ਕਈ ਉਰਧ ਬਾਹਾ ਦੇਸਨ ਭਰਮੰਤ। ਕਈ ਬਾਹਾਂ ਖੜੀਆਂ ਕਰਕੇ ਦੇਸ ਦਸਾਂਤਰਾਂ ਵਿੱਚ ਘੁੰਮਦੇ ਹਨ। ਕਈ ਉਰਧ ਮੱਧ ਪਾਵਕ ਝੁਲੰਤ। ਕਈ ਮੂਧੇ ਹੋ ਕੇ ਅਗਨੀ ਵਿੱਚ ਲਟਕਦੇ ਹਨ। ਕਈ ਸਿਮਰਿਤ ਸ਼ਾਸਤਰ ਉਚਰੰਤ ਵੇਦ। ਕਈ ਸਿਮਰਤੀਆਂ, ਸ਼ਾਸਤਰਾਂ ਅਤੇ ਵੇਦਾਂ ਨੂੰ ਉਚਾਰਦੇ ਹਨ। ਕਈ ਕੋਕ ਕਾਵ ਕਥਤ ਕਤੇਬ। ਕਈ ਕਾਮ ਸ਼ਾਸਤਰ, ਕਾਵ ਅਤੇ ਕਤੇਬਾਂ ਦਾ ਵਿਖਿਆਨ ਕਰਦੇ ਹਨ। ਕਈ ਅਗਨ ਹੋਤਰ, ਕਈ ਪੌਨ ਆਹਾਰ। ਕਈ ਹਵਨ ਕਰਦੇ ਹਨ, ਕਈ ਪੌਨ ਦਾ ਆਹਾਰ ਕਰਦੇ ਹਨ। ਕਈ ਕਰਤ ਕੋਟ ਮਿੱਤਰ ਕੋ ਆਹਾਰ। ਕਈ ਕਰੋੜਾਂ ਮਿੱਟੀ ਦਾ ਆਹਾਰ ਕਰਦੇ ਹਨ। ਕਈ ਕਰਤ ਸਾਕ ਪੈ ਪੱਤਰ ਭੱਛ। ਕਈ ਕੇਵਲ ਸਾਗ, ਦੁੱਧ ਜਾਂ ਪੱਤਰਾਂ ਦਾ ਭੱਛਣ ਕਰਦੇ ਹਨ। ਨਹੀਂ ਤਦਪ ਦੇਵ ਹੋਪਤ ਪ੍ਰਤੱਛ। ਪਰ ਤਾਂ ਵੀ ਉਹਨਾਂ ਨੂੰ ਪਰਮਾਤਮਾ ਪ੍ਰਤੱਖ ਹੋ ਕੇ ਦਰਸ਼ਨ ਨਹੀਂ ਦਿੰਦਾ। ਕਈ ਗੀਤ ਗਾਨ ਗੰਧਰਵ ਰੀਤ। ਕਈ ਗੰਧਰਵਾਂ ਵਾਂਗ ਗੀਤ ਗਾਉਂਦੇ ਹਨ। ਕਈ ਵੇਦ ਸ਼ਾਸਤਰ ਵਿਦਿਆ ਪ੍ਰਤੀਤ। ਕਈ ਵੇਦ ਸ਼ਾਸਤਰ ਦੀ ਵਿਦਿਆ ਉੱਤੇ ਨਿਸ਼ਚਾ ਕਰਦੇ ਹਨ। ਕਹੂੰ ਵੇਦ ਰੀਤ ਜਗ ਆਦ ਕਰਮ। ਕਈ ਵੇਦ ਦੀ ਰੀਤ ਨਾਲ ਯੱਗ ਆਦਿ ਕਰਮ ਕਰਦੇ ਹਨ। ਕਹੂੰ ਅਗਨ ਹੋਤਰ ਕਹੂੰ ਤੀਰਥ ਧਰਮ। ਕਈ ਹਵਨ ਕਰਦੇ ਹਨ ਅਤੇ ਕਈ ਤੀਰਥਾਂ ਉੱਤੇ ਜਾ ਕੇ ਧਰਮ ਦੇ ਕਾਰਜ ਕਰਦੇ ਹਨ। ਕਈ ਦੇਸ ਦੇਸ ਭਾਖਾ ਰਟੰਤ। ਕਈ ਦੇਸ ਦੇਸ ਦੀ ਬੋਲੀ ਬੋਲਦੇ ਹਨ। ਕਈ ਦੇਸ ਦੇਸ ਵਿਦਿਆ ਪੜੰਤ। ਕਈ ਦੇਸ ਦੇਸ ਦੀ ਵਿਦਿਆ ਪੜ੍ਹਦੇ ਹਨ। ਕਈ ਕਰਤ ਭਾਂਤ ਪਾ ਤਨ ਵਿਚਾਰ। ਕਈ ਭਾਂਤ ਭਾਂਤ ਦੇ ਵਿਚਾਰ ਕਰਦੇ ਹਨ। ਨਹੀਂ ਨੈਕ ਤਾਸ ਪਾਇਤ ਨਾ ਪਾਰ। ਪਰ ਫਿਰ ਵੀ ਉਸ ਦਾ ਰਤਾ ਕੁ ਭੇਦ ਪ੍ਰਾਪਤ ਨਹੀਂ ਕਰ ਸਕਦੇ। ਕਈ ਤੀਰਥ ਤੀਰਥ ਭਰਮਤ ਸੋ ਭਰਮ। ਕਈ ਲੋਕ ਭਰਮ ਵਸ ਅਨੇਕਾਂ ਤੀਰਥਾਂ ਉੱਤੇ ਭੌਂਦੇ ਫਿਰਦੇ ਹਨ। ਕਈ ਅਗਨ ਹੋਤਰ ਕਈ ਦੇਵ ਕਰਮ। ਕਈ ਹਵਨ ਅਤੇ ਕਈ ਦੇਵ ਕਰਮ ਕਰਦੇ ਹਨ। ਕਈ ਕਰਤ ਬੀਰ ਵਿਦਿਆ ਵਿਚਾਰ। ਅਤੇ ਕਈ ਬਵੰਜਾ ਵੀਰਾਂ ਦੀ ਵਿਦਿਆ ਦਾ ਵਿਚਾਰ ਕਰਦੇ ਹਨ। ਨਹੀਂ ਤਦਪ ਤਾਸ ਪਾਇਤ ਨਾ ਪਾਰ। ਪਰ ਤਾਂ ਵੀ ਉਸ ਪਰਮ ਸੱਤਾ ਦਾ ਪਾਰ ਨਹੀਂ ਪਾ ਸਕਦੇ।
ਕਹੂੰ ਰਾਜ ਰੀਤ ਕਹੂੰ ਜੋਗ ਧਰਮ। ਕਈ ਕਿਸੇ ਰਾਜ ਰੀਤ ਦੀ ਪਾਲਣਾ ਕਰ ਰਹੇ ਹਨ ਅਤੇ ਕਈ ਜੋਗ ਧਰਮ ਦਾ ਅਭਿਆਸ ਕਰ ਰਹੇ ਹਨ। ਕਈ ਸਮ੍ਰਿਤ ਸ਼ਾਸਤਰ ਉਚਰਤ ਸੋ ਕਰਮ। ਕਈ ਸਮ੍ਰਿਤੀਆਂ ਸ਼ਾਸਤਰਾਂ ਦੇ ਉਚਾਰਨ ਦਾ ਸ਼ੁਭ ਕਰਮ ਕਰ ਰਹੇ ਹਨ। ਨਿਉਲੀ ਆਦਿ ਕਰਮ ਕਹੂੰ ਹਸਤ ਦਾਨ। ਕਈ ਨੌਲੀ ਆਦਿ ਕਰਮ ਕਰ ਰਹੇ ਹਨ ਅਤੇ ਕਿਤੇ ਹਾਥੀ ਦਾਨ ਕੀਤੇ ਜਾ ਰਹੇ ਹਨ। ਕਹੂੰ ਅਸ਼ਵਮੇਧ ਮਖ ਕੋ ਬਖਾਨ। ਅਤੇ ਕਿਤੇ ਅਸ਼ਵਮੇਧ ਜੱਗ ਦੀ ਮਹਿਮਾ ਗਾਈ ਜਾ ਰਹੀ ਹੈ। ਕਹੂੰ ਕਰਤ ਬ੍ਰਹਮ ਵਿਦਿਆ ਵਿਚਾਰ। ਕਿਤੇ ਕੋਈ ਬ੍ਰਹਮ ਵਿਦਿਆ ਦਾ ਵਿਚਾਰ ਕਰਦੇ ਹਨ। ਕਹੂੰ ਜੋਗ ਰੀਤ ਕਹੂੰ ਬ੍ਰਿਧ ਚਾਰ। ਅਤੇ ਕਿਤੇ ਕੋਈ ਜੋਗ ਰੀਤ ਦੀ ਪਾਲਣਾ ਕਰ ਰਹੇ ਹਨ ਅਤੇ ਕਿਤੇ ਸ੍ਰੇਸ਼ਟ ਅਤੇ ਮਹਾਨ ਆਚਾਰ ਕਰ ਰਹੇ ਹਨ। ਕਹੂੰ ਕਰਤ ਜਛ ਗੰਧਰਵ ਗਾਨ। ਕਿਤੇ ਯਕਸ਼ ਅਤੇ ਗੰਧਰਵ ਵਾਂਗ ਗਾ ਰਹੇ ਹਨ। ਕਹੂ ਧੂਪ ਦੀਪ ਕਹੂੰ ਅਰਗ ਦਾਨ। ਕਿਤੇ ਕੋਈ ਧੂਪ ਦੀਪਕ ਆਦਿ ਸਜਾ ਕੇ ਆਰਤੀ ਕਰ ਰਹੇ ਹਨ ਅਤੇ ਕਿਤੇ ਕੋਈ ਅਰਗ ਦਾਨ ਕਰ ਰਹੇ ਹਨ। ਕਹੂੰ ਪਿਤਰ ਕਰਮ ਕਹੂੰ ਵੇਦ ਰੀਤ। ਕਿਤੇ ਕੋਈ ਵੇਦ ਰੀਤ ਅਨੁਸਾਰ ਪਿਤਰੀ ਕਰਮ ਕਰ ਰਿਹਾ ਹੈ। ਕਹੂੰ ਨਿਰਤ ਨਾਚ ਕਹੂੰ ਗਾਨ ਗੀਤ। ਅਤੇ ਕਿਤੇ ਕੋਈ ਤਾਲ ਤੇ ਨਾਚ ਕਰ ਰਿਹਾ ਹੈ ਅਤੇ ਕਿਤੇ ਕੋਈ ਗੀਤ ਗਾ ਰਿਹਾ ਹੈ। ਕਹੂੰ ਕਰਤ ਸ਼ਾਸਤਰ ਸਮਰਿਤ ਉਚਾਰ। ਕਿਤੇ ਕੋਈ ਸ਼ਾਸਤਰਾਂ ਅਤੇ ਸਮ੍ਰਿਤੀਆਂ ਦਾ ਉਚਾਰਨ ਕਰ ਰਿਹਾ ਹੈ। ਕਈ ਭਜਤ ਏਕ ਪਗ ਨਿਰਾਧਾਰ। ਅਤੇ ਕਿਤੇ ਕੋਈ ਇੱਕ ਪੈਰ ਉੱਤੇ ਖੜੇ ਹੋ ਕੇ ਨਿਰਾਧਾਰ ਭਜਨ ਕਰ ਰਿਹਾ ਹੈ। ਕਈ ਨੇਹ ਦੇਹ ਕਈ ਗੇਹ ਵਾਸ। ਕਈ ਸਰੀਰ ਨਾਲ ਮੋਹ ਕਰਦੇ ਹਨ ਅਤੇ ਕਈ ਘਰ ਵਿੱਚ ਨਿਵਾਸ ਕਰਦੇ ਹਨ। ਕਈ ਭ੍ਰਮਤ ਦੇਸ ਦੇਸਨ ਉਦਾਸ। ਕਈ ਉਦਾਸੀਨ ਹੋ ਕੇ ਦੇਸ ਦੇਸਾਂਤਰਾਂ ਵਿੱਚ ਘੁੰਮਦੇ ਫਿਰਦੇ ਹਨ। ਕਈ ਜਲ ਨਿਵਾਸ ਕਈ ਅਗਨ ਤਾਪ। ਕਈ ਜਲ ਵਿੱਚ ਵਸਦੇ ਹਨ ਅਤੇ ਕਈ ਅਗਨੀ ਤਪਦੇ ਹਨ। ਕਈ ਜਪਤ ਉਰਧ ਲਟਕੰਤ ਜਾਪ। ਕਈ ਮੂਧੇ ਲਟਕ ਕੇ ਜਾਪ ਜਪਦੇ ਹਨ। ਕਈ ਕਰਤ ਜੋਗ ਕਲਪੰ ਪਰਜੰਤ। ਕਈ ਲੋਕ ਕਲਪਾਂ ਜਿੰਨੇ ਲੰਮੇ ਸਮੇਂ ਤੱਕ ਜੋਗ ਸਾਧਨਾ ਕਰਦੇ ਹਨ।
ਨਹੀਂ ਤਦਪ ਤਾਸ ਪਾਇਤ ਨਾ ਅੰਤ। ਤਾਂ ਵੀ ਉਸ ਪ੍ਰਭੂ ਦਾ ਅੰਤ ਨਹੀਂ ਪਾ ਸਕਦੇ। ਕਈ ਕਰਤ ਕੋਟ ਵਿਦਿਆ ਵਿਚਾਰ। ਕਈ ਕਰੋੜਾਂ ਵਿਦਿਆਵਾਂ ਦਾ ਵਿਚਾਰ ਕਰਦੇ ਹਨ। ਨਹੀਂ ਤਦਪ ਤਿਸ਼ਟ ਦੇਖੇ ਮੁਰਾਰ। ਤਾਂ ਵੀ ਪਰਮਾਤਮਾ ਦਾ ਦਰਸ਼ਨ ਨਹੀਂ ਕਰ ਸਕਦੇ। ਬਿਨ ਭਗਤ ਸਕਤ ਨਹੀਂ ਪਰਤ ਪਾਨ। ਬਿਨਾਂ ਭਗਤੀ ਦੀ ਸ਼ਕਤੀ ਦੇ ਪਰਮਾਤਮਾ ਹੱਥ ਨਹੀਂ ਆਉਂਦਾ। ਬਹੁ ਕਰਤ ਹੋਮ ਅਰ ਜਗ ਦਾਨ। ਭਾਵੇਂ ਬਹੁਤ ਹੋਮ ਜਗ ਅਤੇ ਦਾਨ ਕਿਉਂ ਨਾ ਕੀਤੇ ਜਾਣ। ਬਿਨ ਏਕ ਨਾਮ ਇਕ ਚਿਤ ਲੀਨ। ਬਿਨਾਂ ਇੱਕ ਨਾਮ ਵਿੱਚ ਇਕਾਗਰ ਚਿੱਤ ਮਗਨ ਹੋਏ। ਫੋਕਟੋ ਸਰਬ ਧਰਮਾ ਵਿਹੀਨ। ਸਾਰੇ ਧਰਮ ਵਾਸਤਵਿਕ ਧਰਮ ਕਰਮ ਤੋਂ ਵਾਂਝੇ ਹਨ। ਤਵੈ ਪ੍ਰਸਾਦ ਤੋਕਟ ਛੰਦ। ਤੇਰੀ ਕਿਰਪਾ ਨਾਲ ਤੋਕਟ ਛੰਦ। ਜੈ ਜਪੰਤ ਜੁਗਨ ਜੂਹੁ ਜੁਅੰਗ। ਸਾਰੇ ਮਿਲ ਕੇ ਉਸ ਪ੍ਰਭੂ ਦੀ ਜੈ ਜੈਕਾਰ ਕਰਦੇ ਹਨ। ਭੈ ਕੰਪਹਿ ਮੇਰ ਪਇਆਲ ਭੁਯੰਗ। ਜਿਸ ਦੇ ਭੈ ਨਾਲ ਮੇਰੂ ਪਰਬਤ, ਪਾਤਾਲ ਅਤੇ ਧਰਤੀ ਕੰਬਦੇ ਹਨ। ਤਪ ਤਾਪਸ ਸਰਬ ਜਲੇ ਰੂ ਥਲੰ। ਜਲਾਂ ਥਲਾਂ ਦੇ ਸਾਰੇ ਤਪਸਵੀ ਜਿਸ ਨੂੰ ਪ੍ਰਾਪਤ ਕਰਨ ਲਈ ਤਪ ਕਰਦੇ ਹਨ। ਧੰਨ ਉਚਰਤ ਇੰਦਰ ਕੁਬੇਰ ਬਲੰ। ਅਤੇ ਜਿਸ ਨੂੰ ਇੰਦਰ ਕੁਬੇਰ ਅਤੇ ਬਾਲੀ ਰਾਜਾ ਧੰਨ ਧੰਨ ਕਹਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।